ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ 'ਚ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਛੇ ਅਕਿਊਜ਼ਡ ਫੜੇ ਹੈ ਔਰ ਦਸ ਸਫਿਸਟੀਕੇਟਡ ਵੈਪਨ ਫੜੇ ਗਏ ਹੈ, ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਨੌਂ ਐਮ ਐਮ ਦੇ ਤੇ ਬਾਕੀ ਪੁਆਇੰਟ ਥ੍ਰੀ ਟੂ ਬੋਰ ਦੇ ਬੜੇ ਸਫਿਸਟੀਕੇਟਡ ਵੈਪਨ ਨੇ ਤੇ ਸਤਾਰਾਂ ਦੇ ਕਰੀਬ ਕਾਰਟ੍ਰਿਜਸ ਨੇ। ਜਿਹੜੇ ਅ, ਮੁਲਜ਼ਮ ਨੇ, ਇਹ ਸਾਰਾ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਗੱਲ ਪਤਾ ਲੱਗੀ ਹੈ ਕਿ ਇਹ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਉਹਦੇ ਚ ਅੰਮ੍ਰਿਤਪਾਲ ਸਿੰਘ ਹੈ, ਸਨ of Surinder Singh, ਇਹ ਸ਼ੇਰਪੁਰ ਦਾ ਹੈ, ਸ਼ੇਖਵਾਂ ਥਾਣਾ ਹੈਗਾ, ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ। ਦੂਜਾ ਪ੍ਰਭਦੀਪ ਏਲੀਅਸ ਹਰਮਨ ਹੈ, ਇਹ ਸੁਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ। ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ, ਜਿਹੜੇ ਅੰਮ੍ਰਿਤਸਰ ਬੇਸਡ ਨੇ, ਉਹਦੇ ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ। ਇਹ ਰੀਸੈਂਟਲੀ ਬੇਲ ਤੇ ਆਇਆ। ਇਹਦੇ ਖਿਲਾਫ ਉੱਨੀ ਕੇਸਿਸ ਨੇ robbery, snatching, dacoity, Arms Act ਤੇ ਅਟੈਂਪਟ ਟੂ ਮਰਡਰ ਵਗੈਰਾ ਦੇ। ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ। ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ। ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੜਨ ਵਾਲਾ ਹੁਣ ਰਹਿੰਦਾ, ਇੱਕ ਹੈਗਾ ਕਰਨਵੀਰ ਮੀਰਾਂਕੋਟ ਦਾ। ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਸ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ। ਉਹ ਅ, ਅੰਮ੍ਰਿਤਸਰ ਰੂਰਲ ਮੀਰਾਂਕੋਟ ਦਾ ਰਹਿਣ ਵਾਲਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ। ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ, ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਜਿਹੜੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ, ਕਿਉਂਕਿ ਦਸ ਸਫਿਸਟੀਕੇਟਡ ਵੈਪਨ ਔਰ ਜਿਹਦੇ ਚ ਆਸਟਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ। ਸੋ ਉਹਦੇ ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ, ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ, ਉਹਦੇ ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਅ, ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ।
ਨਸ਼ਾ ਵੀ ਕੋਈ ਬਰਾਮਦ ਹੋਇਆ ਜੀ ਸਰਕਾਰ?
ਨਹੀਂ, ਨਸ਼ਾ ਨਹੀਂ ਜੀ, ਇਹ ਓਨਲੀ ਜਿਹੜਾ ਆਰਗੇਨਾਈਜ਼ ਕ੍ਰਾਈਮ ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਵੀ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ, ਸਪੈਸ਼ਲੀ ਜਿਹੜਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ, ਉਹਨਾਂ ਦਾ ਰੋਲ ਕੀ ਕੀ ਹੈ, ਹੋਰ ਕਿੰਨੇ ਲੋਕ ਨੇ ਜੁੜੇ ਹੋਏ। ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ ਚ ਹੋਰ ਵੀ ਆਉਣਾ ਚਾਹੀਦਾ, ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ, ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ। ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਗਰ ਹੋਏ ਆ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ।
ਵਿਦੇਸ਼ੀ ਵੈਪਨ
ਸਰ ਇਹ ਅਹ, ਕਰ
ਸਰ, ਕਰਨਵੀਰ ਕਿੱਥੋਂ ਦਾ ਰਹਿਣ ਵਾਲਾ, ਕੀ ਬੈਕਗ੍ਰਾਉਂਡ ਸਰ?
ਮੀ ਮੀਰਾਂਕੋਟ ਦਾ ਰਹਿਣ ਵਾਲਾ ਜੀ, ਇਹਦੇ ਅੰਮ੍ਰਿਤਸਰ ਰੂਰਲ ਦਾ ਦੋ ਮੁਕੱਦਮੇ ਦਰਜ ਹੈ। ਮੈਂ ਦੱਸਿਆ ਸੀ ਕਿ ਐਨਡੀਪੀਐਸ ਦਾ ਐਸਟੀਐਫ ਵੱਲੋਂ, ਇੱਕ ਆਰਮਜ਼ ਐਕਟ ਦਾ ਖੰਨੇ ਡਿਸਟ੍ਰਿਕਟ।
ਸਰ, ਇਹ ਕਰਦੇ ਕੀ ਨੇ ਸਾਰੇ ਨੌਜਵਾਨ? ਕਿਉਂਕਿ ਅਹ, ਚੰਗੇ ਘਰਾਂ ਤੋਂ ਲੱਗਦੇ।
ਤਾਂ ਮੈਂ ਦੱਸਦਾ, ਅੰਮ੍ਰਿਤਪਾਲ ਨੇ ਤਾਂ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਹੈ ਐਤਕੀ, ਜਿਹੜਾ ਅੰਮ੍ਰਿਤਪਾਲ ਕਿੰਗ ਪਿੰਨ ਹੈ ਬਟਾਲੇ ਵਾਲਾ। ਇਹ ਐਗਰੀਕਲਚਰਿਸਟ ਹੀ ਹੈ। ਉਹ ਤਿੰਨ ਦੋ ਤਿੰਨ ਮਹੀਨੇ ਤੋਂ ਐਕਟਿਵ ਹੋਇਆ ਹੋਇਆ, ਜਦੋਂ ਦੇ ਇਹਦੇ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ, ਗੈਂਗਸਟਰਸ ਨਾਲ। ਇੱਕ ਪ੍ਰਭਦੀਪ ਹਰਮਨ ਹੈ, ਇਹ ਵੀ ਐਗਰੀਕਲਚਰ ਦਾ ਹੀ ਕੰਮ ਕਰਦਾ ਤੇ ਵੀ ਮੁਕੱਦਮਾ ਕੋਈ ਪਹਿਲਾਂ ਦਰਜ ਨਹੀਂ ਹੈ। ਵਿਨੋਦ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ, ਸਨੈਚਿੰਗ, ਅਸੌਲਟ, ਡਕੈਤੀ ਵਗੈਰਾ ਦੇ ਕਾਫੀ ਪਰਚੇ ਦਰਜ ਹੈ। ਯੁਵਰਾਜ ਹੈ ਲੜਕਾ, ਜੇਸੀਬੀ ਦਾ ਡਰਾਈਵਰ ਹੈ। ਇਹ ਸੁਖਰਾਬ ਹੈਗਾ, ਇਹਦੇ 'ਚ ਅਨਐਮਪਲੋਇਡ ਹੈ ਔਰ ਆਈਲਟਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਏਲੀਅਸ ਜੱਗੂ। ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ।
ਸਰ, ਇਹ ਕਰਦੇ ਕੀ ਸੀ ਇਹਨਾਂ ਨੇ?
ਜਿਹੜਾ ਜਿਹਨੇ ਇਲੈਕਸ਼ਨ ਲੜੀ ਸਰ, ਇਲੈਕਸ਼ਨ ਜਿਹਨੇ ਲੜੀ ਆ, ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਹੈ?
ਇਹਨਾਂ ਦਾ ਟਾਰਗੇਟ ਕਿਹਨੂੰ ਰੱਖਿਆ ਸੀ?
ਇਹ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ। ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਹੈ, ਮੁੱਢਲੀ ਪੁੱਛਗਿੱਛ ਦੱਸਿਆ ਹੈ। ਅੰਮ੍ਰਿਤਪਾਲ ਸਿੰਘ ਸਨ of Surinder Singh ਹੈ ਜੀ। ਉਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਇਹਦਾ।
ਸਰ, ਇਹਨਾਂ ਨੇ ਕਰਨੇ ਕੀ ਸੀ ਇਹ ਹਥਿਆਰ ਸਾਰੇ? ਕੀ ਟਾਰਗੇਟ ਕੌਣ ਸੀ?
ਯਾਰ, ਉਹ ਇਹਨਾਂ ਨੇ ਦੇ ਵਰ ਅਵੇਟਿੰਗ ਆਰਡਰਸ ਕਿ ਆਪਾਂ ਕਿੱਥੇ ਅੱਗੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਹੈ ਤੇ ਕੀ ਕਰਨਾ ਹੈ। ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਉਹਦੇ ਚ ਅ, ਪੂਰਾ ਥੋਰਲੀ ਪ੍ਰੋਬ ਕਰ ਰਹੇ ਹਾਂ ਜੀ।